ਘਰ ਲੁਟਾਉਣੇ ਪੈਂਦੇ ਆ, ਏਡੇ ਏਡੇ ਮਾਲ ਹਾਥੀ ਪਾਲਣੇ ਜਿਹੜੇ ਆ, ਇਹ ਮਿਣ ਗਿਣ ਕੇ ਥੋੜ੍ਹਾ ਕੰਮ ਹੁੰਦੇ ਆ। ਬਸ ਬਸ ਇੱਧਰ ਹੀ, ਹਾਂਜੀ, ਐਗਰੀਕਲਚਰ ਵਾਲੇ ਪਾਸੇ ਸਾਡਾ ਪੂਰਾ ਧਿਆਨ ਆ।
ਓਕੇ।
ਅਸੀਂ ਤਾਂ ਹੀ ਇੱਥੇ ਕਾਫੀ ਜ਼ਮੀਨ ਇੱਥੇ ਇਕੱਠੀ ਬਣਾਈ ਆ ਹੁਣ। ਹੋਰ ਵੀ ਗਾਂਹ ਤੋਂ ਗਾਂਹ ਅਸੀਂ, ਸਾਡਾ ਪਲਾਨ ਇਹੀ ਆ ਬਸ ਵੀ ਮਹਾਰਾਜ ਕਿਰਪਾ ਕਰੇ ਵੀ ਇਹਨੂੰ ਆਪਣਾ ਆਪ ਚੀਜ਼ ਦੇ ਵਿੱਚ ਜਾਂ ਚੀਜ਼ ਪਲਾਂਟ ਵਗੈਰਾ ਸਾਰਾ ਸਿਸਟਮ ਸੈੱਟ ਕਰਾਂਗੇ ਹੌਲੀ ਹੌਲੀ ਨਾ।
ਓਕੇ ਜੀ, ਓਕੇ।
ਹਾਂ, ਵੀ ਆਹ ਤਾਂ ਹਲੇ ਸਿਰਫ ਹੌਬੀ ਸਟਾਈਲ ਸ਼ੁਰੂ ਹੋਇਆ ਹਲੇ।
ਹਾਂਜੀ।
ਇਹ ਤਾਂ ਸਿਰਫ ਇੱਕ ਸੈਂਪਲ ਆ, ਜੇ ਬਾਕੀ ਬਾਬੇ ਨਾਨਕ ਨੂੰ ਪਤਾ ਹੋਊਗਾ।
ਨਹੀਂ ਨਹੀਂ, ਕਰੂ ਜੀ,
ਤੇ ਸਾਡੀ ਸੋਚ ਕੁਛ ਹੋਰ ਆ ਵੀ ਅਸੀਂ ਇਹਨੂੰ ਇੱਕ ਫੈਕਟਰੀ ਦਾ ਰੂਪ ਦੇਣਾ ਚਾਹੁੰਦੇ ਆ।
ਵੀ ਆਪਣਾ ਪ੍ਰੋਡਕਟ ਤਿਆਰ ਕਰਕੇ।
ਸਾਰਾ ਕੁਛ ਹੀ ਘੇ। ਹੁਣ ਸਾਡਾ ਦੁੱਧ ਸਹੀ ਹੈ ਕਰਕੇ ਸਾਡੇ ਕੋਲ ਦੁੱਧ ਖੜਦਾ ਨਹੀਂ, ਸਾਡੇ ਕੋਲ ਦੁੱਧ ਸ਼ਾਰਟ ਹੁੰਦਾ ਆ।
ਵੀ ਉਹ ਨਹੀਂ ਟਰਾਈ ਕੀਤਾ ਵੀ ਜੇ ਕਿਤੇ ਸੀਮਨ ਆ ਜਾਣ ਇੰਡੀਆ ਜਾਂ?
ਕੋਸ਼ਿਸ਼ ਹੈ ਮੇਰੀ, ਸ਼ਾਇਦ ਮਹਾਰਾਜ ਉਹ ਵੀ ਬਾਬਾ ਨਾਨਕ ਕਰੂਗਾ ਕਿਰਪਾ। ਮੇਰਾ ਇਰਾਦਾ ਨੀਲੀਰਾਵੀ ਦਾ ਜ਼ਿਆਦਾ, ਮੈਂ ਮੋਹਰਾ ਵੱਲ ਮੇਰਾ ਇੰਟਰਸਟ ਘੱਟ ਆ।
ਅੱਛਾ ਜੀ।
ਮੇਰਾ ਜ਼ਿਆਦਾ ਨੀਲੀਰਾਵੀ 'ਚ ਮੇਰਾ ਇੰਟਰਸਟ। ਬਾਪ ਮੇਰੇ ਨੇ ਇਹ ਨੀਲੀਰਾਵੀ ਮੱਝਾਂ ਤੋਂ ਸਾਨੂੰ ਇੱਥੇ ਤੱਕ ਪਹੁੰਚਾਇਆ।
ਓਕੇ ਜੀ।
ਮਤਲਬ ਜ਼ੀਰੋ ਤੋਂ ਹੀਰੋ ਬਾਪੂ ਮੱਝਾਂ ਤੋਂ ਹੋਇਆ ਸੀਗਾ।
ਅੱਛਾ ਜੀ।
ਹਾਂਜੀ ਹਾਂਜੀ, ਤਾਂ ਹੀ ਕਰਕੇ ਸਾਡੇ ਖੂਨ 'ਚ ਹੀ ਇਹ ਚੀਜ਼ ਤੁਰੀ ਆਉਂਦੀ ਆ। ਬਾਪੂ ਮੈਨੂੰ ਇੱਥੇ ਕਹਿੰਦੇ, ਤੈਨੂੰ ਕੀ ਲੋੜ ਆ ਵੀ ਪੁੱਤ ਰਹਿਣ ਦੇ, ਪਰ ਉਹ ਕਿੱਥੇ ਹਟ ਹੁੰਦਾ ਨਾ।
ਹਾਂ।
ਕਿਉਂਕਿ ਜੇ ਬਾਪ ਨੂੰ ਨਾਲ ਛੋਟੇ ਹੁੰਦਿਆਂ ਮੈਂ ਰਿਹਾ ਉੱਥੇ।
ਖੂਨ 'ਚ ਆਉਂਦੀ ਆ।
ਹਾਂ, ਇਹ ਚੀਜ਼ ਦੇਖੀ ਸੀਗੀ ਹੈ ਨਾ, ਮੱਝਾਂ ਦੇਖੀਆਂ ਕਿੱਦਾਂ ਕਿੱਦਾਂ ਡੈਡੀ ਝੋਟੀਆਂ ਪਾਲਦੇ ਸੀ ਤੇ ਮੁੜ ਕੇ ਕਿੱਦਾਂ ਲੋਕ ਮਿੰਨਤਾਂ ਪਾਉਂਦੇ ਸੀਗੇ, ਪੈਸੇ ਤਾਂ ਦੇਣੇ ਹੁੰਦੇ ਸੀ, ਨਾਲ ਮਿੰਨਤਾਂ ਹੀ ਪਾਉਂਦੇ ਸੀਗੇ ਵੀ ਇਹ ਕੱਟੀ ਦੇ ਦੇ।
ਚੰਗੀ ਚੀਜ਼ ਆਪਾਂ ਇਹ ਕਹਿ ਦਈਏ ਵੀ ਪੈਸੇ ਨਾਲ ਖਰੀਦੀ ਜਾਂਦੀ ਆ, ਪੈਸੇ ਨਾਲ ਨਹੀਂ ਮਿਲਦੀ।
ਜਲੰਧਰ ਏਰੀਏ ਦੇ ਵਿੱਚ ਕੋਈ ਟਾਈਮ ਸੀ, ਅੱਜ ਕਿਤੇ ਕਾਸ਼ ਉਦੋਂ ਕੈਮਰੇ ਹੁੰਦੇ ਤੇ ਵੀ ਜੇ ਕਿਤੇ ਸਰਦਾਰ ਨਿਰਮਲ ਸਿੰਘ ਦਾ ਪੁੱਛੋ ਸਹਿਮ ਵਾਲੇ, ਤੇ ਲਾਗੇ ਲਾਗੇ ਪਿੰਡਾਂ, 40 ਪਿੰਡਾਂ 'ਚ ਲਾਗੇ ਪਤਾ ਆ ਮੋਸਟਲੀ। ਵੀ ਉਹ ਕਹਿੰਦੇ ਵੀ ਨਿਰਮਲ ਸਿੰਘ ਸਰਪੰਚ ਕੋਲ ਜਾਣਾ ਸਹਿਮ ਵਾਲੇ ਕੋਲ, ਵੀ ਜੇ ਕਿਤੇ ਉਹ ਕੱਟੀ ਦੇ ਦੇਵੇ।
ਅੱਛਾ ਜੀ।
ਵੀ ਕੱਟੀ ਨਹੀਂ ਸੀ ਦਿੰਦੇ ਕਿਸੇ ਨੂੰ। 40 40, 45 45 ਮੱਝਾਂ ਹੁੰਦੀਆਂ ਸੀ, ਡਾਰਾਂ ਖੂੰਜਾਂ ਜਿੱਦਾਂ ਕਹਿੰਦੇ ਵੀ ਖੁਰਲੀਆਂ ਭਰੀਆਂ, ਜਗ੍ਹਾ ਤਾਂ ਖੁੱਲ੍ਹੀ ਸੀਗੀ ਤੇ ਮੱਝਾਂ ਇੱਦਾਂ ਰੱਖੀਆਂ ਸੀ ਵੀ ਟੌਪ ਦੀਆਂ, ਛੱਪੜ ਪੱਟਿਆ ਸੀ ਆਪਦਾ ਵੱਡਾ।
ਵਾਹ ਜੀ।
ਤੇ ਮੱਝਾਂ ਦੇ ਮਤਲਬ ਸਿਰੇ ਦੀਆਂ ਝੋਟੀਆਂ ਜਿਹੜੀਆਂ, ਮਾਲੀ ਵੱਡੇ ਵੱਡੇ ਮਾਲੀ ਗਏ ਕਹਿੰਦੇ ਕਹਾਉਂਦੇ। ਅੱਜ ਤਾਂ ਚਲੋ ਹੁਣ ਸ਼ਾਇਦ ਉਹਨਾਂ ਦੀ ਬਲੱਡ ਲਾਈਨ ਚੋਂ ਹੀ ਇਹ ਮੱਝਾਂ ਗਾਂਹ ਜਿਹੜੀਆਂ ਹੁਣ ਮੁੰਡੇ ਆ ਗਾਂਹ ਗਾਂਹ ਥਾਂ ਥਾਂ ਬਣੇ ਆ।
ਹਾਂਜੀ ਹਾਂਜੀ।
ਤੇ ਉਹ ਮੈਂ ਕਹਿੰਦਾ ਹੁਣ ਮੈਂ ਹੱਸਦਾ ਹੁੰਦਾ ਵੀ ਸ਼ਾਇਦ ਉਹਨਾਂ ਵਿੱਚੋਂ ਹੀ ਇਹ ਬਰੀਡ ਆ, ਕਿਉਂਕਿ ਜਿਹੜੇ ਗੁੱਜਰ ਆ ਉਹਨਾਂ ਨੂੰ ਜ਼ਿਆਦਾ ਪਤਾ ਮੇਰੇ ਬਾਪ ਬਾਰੇ। ਜਿਹੜੇ ਸਾਡੇ ਲਾਗੇ ਗੁੱਜਰ ਬੈਠੇ ਆ ਨਾ, ਉਹ ਬਹੁਤ ਜਾਣਦੇ ਆ।
ਉਹਨਾਂ ਨੂੰ ਨੌਲੇਜ ਵੀ ਹੈਗੀ ਆ ਗੁੱਜਰਾਂ?
ਉਹਨਾਂ ਨੂੰ ਨੌਲੇਜ ਆ। ਉਹ ਫਿਰ ਜਦੋਂ ਡੈਡੀ ਦਾ ਨਾਂ ਹੁੰਦਾ, ਉਹ ਕਹਿੰਦੇ ਵੀ ਨਹੀਂ, ਉੱਥੇ ਆ ਗੱਲ ਮੁੱਕ ਜਾਂਦੀ ਆ।
ਓਕੇ ਜੀ, ਓਕੇ। ਨਹੀਂ, ਮੈਂ ਸੁਣਿਆ ਤੁਹਾਡਾ ਹੈ ਵੀ ਪਿਛੋਕੜ ਪਾਕਿਸਤਾਨ ਤੋਂ।
ਪਾਕਿਸਤਾਨ ਦਾ, ਹਾਂ, ਪਾਕਿਸਤਾਨ ਦਾ।
ਉਧਰੋਂ ਵੀ ਬਰੀਡ ਨਾਲ ਆਈ ਹੋਊਗੀ?
ਪਾਕਿਸਤਾਨ ਤੋਂ ਬਰੀਡ ਮੱਝ ਨਹੀਂ ਸੀ ਬਾਹਲੀ ਵਧੀਆ, ਕਿਉਂਕਿ ਚੰਗੀਆਂ ਮੱਝਾਂ ਡੈਡੀ ਕਹਿੰਦੇ ਛੱਡੀਆਂ ਸੀ।
ਹਾਂਜੀ।
ਸੱਜਰਾਂ ਫੜਾਈਆਂ ਸੀ, ਤੋਕੜਾਂ ਲਈਆਂ ਸੀ।
ਅੱਛਾ।
ਉਹ ਨਿਕੰਮੀਆਂ ਮੱਝਾਂ ਹੀ ਆਈਆਂ ਸੀਗੀਆਂ, ਪਿੰਡ ਤੱਕ ਤਾਂ ਫਿਰ ਪਹੁੰਚੀਆਂ ਹੀ ਨਹੀਂ, ਕਿਉਂਕਿ ਰਾਹ 'ਚ ਧੱਕੇ ਹੀ ਇੰਨੇ ਖਾਧੇ। ਤਾਂ ਫਿਰ ਉਹ ਖਤਮ ਜੀ ਐਵੇਂ ਜਿੱਦਾਂ ਉਹ ਪਾਟੜੀਆਂ ਜਿਹੀਆਂ ਮੱਝਾਂ ਜਿਹੜੀਆਂ ਹੁੰਦੀਆਂ, ਇਦਾਂ ਦੀਆਂ ਕਹਿੰਦੇ ਆਈਆਂ ਸੀਗੀਆਂ।
ਓਕੇ ਜੀ।
ਫਿਰ ਇਹ ਤਾਂ ਡੈਡੀ ਕਹਿੰਦੇ ਵੀ ਮੈਂ ਹਿੰਮਤ ਵੀ ਨਹੀਂ ਸੀ ਹੁੰਦੀ।
ਹਾਂਜੀ ਹਾਂਜੀ।
ਤੇ ਵੀ ਇਦਾਂ ਤਲਵੰਡੀ ਲਾਗਿਓਂ ਵੀ ਮਾਤਾ ਨੂੰ ਕਿਹਾ ਵੀ ਮਾਤਾ ਵੀ ਥੋੜ੍ਹੇ ਜਿਹੇ ਪੈਸੇ ਦੇ, ਵੀ ਮੱਝ ਲਿਆਉਣੀ ਆ। ਡੈਡੀ ਕਹਿੰਦੇ ਫਿਰ ਮੱਝ ਇੱਕ ਲਈ ਪਿੰਡੋਂ ਜਾ ਕੇ ਤਰਖਾਣਾਂ ਕੋਲੋਂ।
ਹਾਂਜੀ।
ਤੇ ਮੱਝ ਉਹ ਸੀਗੀ ਤੋਕੜ, ਗੱਭਣ ਦੇ ਪੈਸੇ ਕਹਿੰਦੇ ਲਾਉਣ ਜੋਗੇ ਉਦੋਂ ਪੈਸੇ ਨਹੀਂ ਸੀ ਹੁੰਦੇ।
ਹਾਂਜੀ।
ਤੇ ਤੋਕੜ ਮੱਝ ਲਈ, ਉਹ ਕਹਿੰਦੇ ਖੇਵੇ 'ਚ।
ਅੱਛਾ।
ਕਹਿੰਦੇ ਤੁਰੇ ਆਈਏ, ਰਾਹ 'ਚ ਤਾਂ ਮਾਲੀ ਦੇਖਿਆ।
ਹਾਂਜੀ।
ਬਾਪੂ ਮੈਨੂੰ ਹੁਣ ਗੱਲਾਂ ਦੱਸਦੇ ਚੇਤਾ ਆਉਂਦਾ। ਕਹਿੰਦੇ ਸਾਈਕਲ ਤੇ ਬੰਦਾ ਇੱਕ ਨਾਲ ਸੀਗਾ ਤੇ ਤੁਰੇ ਆਉਂਦੇ ਮਾਲੀ ਦੇਖਿਆ ਜਿਹੜੀ, ਕਹਿੰਦੇ ਵਾਹ ਬਈ ਵਾਹ, ਮਾਲੀ ਬੜਾ ਸੋਹਣਾ।
ਅੱਛਾ।
ਤੇ ਜਦੋਂ ਮੱਝ ਗੱਭਣ ਜਦੋਂ ਖੇਵੇ 'ਚ ਹੋਵੇ, ਕਹਿੰਦੇ ਮੈਨੂੰ ਵੀ ਇੰਨੀ ਪਰਖ ਨਹੀਂ ਸੀ ਐਟ ਅ ਟਾਈਮ, ਮੈਂ ਜਵਾਨ ਸੀਗਾ ਹਲੇ।
ਤੇ ਕਹਿੰਦੇ ਮਾਲੀ ਆ ਗਿਆ ਭੱਜ ਕੇ।
ਅੱਛਾ ਜੀ।
ਕਿਉਂਕਿ ਮੈਂਹ ਖੇਵੇ ਸੀ।
ਹਾਂਜੀ, ਹਾਂ, ਬਿਲਕੁਲ।
ਤੇ ਕਹਿੰਦਾ ਵੀ ਉਹ ਕਹਿੰਦਾ ਵੀ ਦੇਖੀਂ ਸਰਦਾਰਾ, ਦੇਖੀਂ ਤੋੜ ਨਾ ਦੇਵੇ, ਬਈ ਸੱਟ ਨਾ ਮਾਰੇ।
ਹਾਂਜੀ ਹਾਂਜੀ।
ਕਹਿੰਦੇ ਕੋਈ ਗੱਲ ਨਹੀਂ। ਉਹ ਲਾਗੇ ਗਿਆ ਤੇ ਕਹਿੰਦੇ ਉਹ ਮਾਲੀ ਕਿਹਾ ਵੀ ਤੂੰ ਮੱਝ ਸਾਨੂੰ ਲਵਾ ਲੈਣ ਦੇ। ਉਹ ਕਹਿੰਦੇ ਵੀ ਤੇਰੀ ਮੱਝ ਖੇਵੇ 'ਚ ਆ। ਕਹਿੰਦੇ ਕੋਈ ਨਹੀਂ, ਬਹੁਤ ਵਧੀਆ, ਕਿੰਨੇ ਪੈਸੇ ਲਏਂਗਾ? ਕਹਿੰਦਾ ਨਹੀਂ, ਮੈਂ ਤਾਂ ਖਰੇ ਇੰਨੇ ਪੈਸੇ ਲਊਂਗਾ ਨਾ, ਟਾਈਮ ਟਕੇ ਕੋਈ ਦੱਸਿਆ ਨਾ।
ਹਾਂਜੀ।
ਜਿਹੜੀ ਕਹਿੰਦੇ ਜਿੱਦਾਂ ਕਿਹਾ ਤੂੰ ਉਦਾਂ ਕਰ ਲਾਂਗੇ, ਤੇਰਾ ਮਾਲੀ ਸਿਰੇ ਦਾ।
ਅੱਛਾ ਜੀ।
ਜਿਹੜੀ ਕਹਿੰਦੇ ਉਹ ਮੱਝ ਉਹ ਤੋਂ ਹੋ ਗਈ।
ਹਾਂਜੀ।
ਤੇ ਹੋ ਕੇ ਉਹਨੇ ਆਉਂਦਿਆਂ ਸਾਰ ਹੀ ਘਰੇ ਕੱਟੀ ਦੇ ਦਿੱਤੀ।
ਵਾਹ ਜੀ।
ਜਦੋਂ ਬਾਅਦ 'ਚ ਸੂਈ ਜਿੱਦਾਂ, ਸਾਲ ਬਾਅਦ ਜੋ ਵੀ ਨਾ, ਕਹਿੰਦੇ ਕੱਟੀ ਦੇ ਦਿੱਤੀ।
ਹਾਂਜੀ, ਹਾਂਜੀ।
ਉਸ ਇੱਕ ਕੱਟੀ ਨੇ ਬਾਪੂ ਨੂੰ ਦੇਖ ਲਓ ਬਈ ਨੀਲੀਰਾਵੀ ਦਾ ਰਾਜਾ ਬਣਾ ਤਾ।
ਵਾਹ।
ਇੱਕ ਕੱਟੀ ਨੇ। ਮੱਝ ਨਹੀਂ ਸੀ ਬਾਹਲੀ ਵਧੀਆ ਰੈਡੀ ਕਹਿੰਦੇ ਉਹ ਕੋਈ।
ਹਾਂਜੀ ਹਾਂਜੀ।
ਤੋਕੜ ਜਿਹੀ ਠੀਕ ਠੀਕ ਮੱਝ ਸੀ ਆਮ ਹਨਾ, ਪਰ ਮਾਲੀ ਦਾ ਮੇਨ ਰੋਲ ਆ।
ਅੱਛਾ ਜੀ।
ਹਾਂ, ਜਿਹੜਾ ਪੇ ਆ ਨਾ, ਉਹ ਮਤਲਬ ਉਹਦਾ ਬਹੁਤ ਵੱਡਾ ਰੋਲ ਆ। ਜਿਹੜਾ ਮਾਲੀ ਤੇ ਕੰਮ ਬਹੁਤ ਹੋਣਾ ਜ਼ਰੂਰੀ ਆ।
ਹਾਂ ਜੀ।
ਹਾਂ।
ਫਿਰ ਉੱਥੋਂ ਬਰੀਡ ਮਤਲਬ ਉੱਥੋਂ
ਉੱਥੋਂ ਬਰੀਡ ਬਣੀ ਆ ਤੇ ਫਿਰ ਉੱਥੋਂ ਦੇਖ ਲਓ ਬਣਦੀ ਬਣਦੀ ਮਹਾਰਾਜ ਨੇ ਕਿਰਪਾ ਨਾਲ ਬਈ ਚੰਗੀ ਜਾਇਦਾਦ ਵੀ ਬਾਪ ਨੇ ਬਣਾਈ।
ਹਾਂਜੀ ਹਾਂਜੀ।
ਤੇ ਸਾਰੀ ਕਬੀਲਦਾਰੀ ਵੀ ਨਜਿੱਠੀ ਹੈ ਨਾ। ਕੋਈ ਉੱਥੇ ਕਿਹੜਾ ਕੋਈ ਆਪਣੇ ਹੋਰ ਕਾਰੋਬਾਰ ਸੀਗੇ ਬਈ ਕੋਈ ਜੱਦੀ ਜਾਇਦਾਦਾਂ ਬਹੁਤ ਸੀਗੀਆਂ ਜਾਂ ਕਿੱਦਾਂ ਹਨਾ, ਤੇ ਸਾਰਾ ਕੁਝ ਉੱਥੋਂ ਮਹੀਆਂ ਤੋਂ ਹੀ ਪਾਇਆ।
ਓਕੇ ਜੀ, ਓਕੇ।
ਹਾਂਜੀ।
ਤੇ ਹੁਣ ਜਿੱਦਾਂ ਕਹਿ ਲਈਏ, ਹੁਣ ਇਹ ਕੱਟਾ ਲਿਆਂਦਾ ਵਾ ਤੁਸੀਂ?
ਹਾਂਜੀ।
ਇਹਦੇ ਬੱਚੇ ਵੀ ਆਲੇ ਤੁਹਾਡੇ ਕੋਲ?
ਨਹੀਂ, ਇਹਦਾ ਬੱਚਾ ਹਲੇ ਕੋਈ ਨਹੀਂਗਾ। ਹੁਣ ਮਹੀਆਂ ਇਹਨਾਂ ਵਿੱਚੋਂ ਦੋ ਆ, ਬਾਕੀ ਤਿੰਨ ਜਿਹੜੀਆਂ ਹੋਰਾਂ ਤੋਂ ਆ, ਦੋ ਮਹੀਆਂ ਇਹਨਾਂ ਵਿੱਚ ਜਿਹੜੀਆਂ ਉਹਦੀਆਂ ਗੱਭਣਾਂ।
ਰਿਕਾਰਡ ਪੂਰਾ ਰੱਖ ਰਹੇ ਆ?
ਪੂਰਾ ਰੱਖ ਰਹੇ ਹਾਂ, ਉਹ ਰਿਕਾਰਡ ਸਾਡਾ ਪੂਰਾ, ਟੈਗ ਬਣੇ, ਸਾਰਾ ਸਿਸਟਮ ਸਾਡਾ ਉਹ ਬਣਿਆ।
ਓਕੇ ਜੀ, ਓਕੇ। ਹੁਣ ਜਦੋਂ ਉਹ ਤੋਂ ਬੱਚੇ ਆ ਗਏ, ਅੱਗੇ ਉਹਨਾਂ ਦੀ ਬਰੀਡਿੰਗ ਵਾਸਤੇ?
ਪੂਰਾ ਪ੍ਰੋਪਰ ਟੈਗਿੰਗ ਹੋਣੀ ਹੈ ਸਾਰਾ।
ਵੀ ਉਹਨਾਂ ਦੀ ਬਰੀਡਿੰਗ ਵਾਸਤੇ ਹੋਰ ਖਰੀਦ ਕੇ ਲਿਆਉਂਗੇ ਤੁਸੀਂ?
ਪੂਰਾ ਪੂਰਾ, ਹਾਂ, ਵਧੀਆ। ਉਹਨਾਂ ਨੂੰ ਵੱਖਰੀਆਂ ਕਰਾਂਗੇ, ਵੱਖਰੇ ਫਾਰਮ ਤੇ ਕਰਾਂਗੇ। ਜੋ ਝੋਟੀਆਂ ਤਿਆਰ ਹੋਣਗੀਆਂ ਉਹ ਇੱਥੇ ਨਹੀਂ ਰਹਿਣੀ ਕੋਈ ਵੀ ਕੱਟੀ।
ਓਕੇ।
ਉਹ ਦੂਜੇ ਫਾਰਮ ਦੇ ਨਾਲ ਦੇ ਤੇ ਜਾਣੀਆਂ। ਉੱਥੇ ਬਣਾਤੇ ਆ, ਪੈਨ ਪੂਨ ਸਿਸਟਮ ਸਾਰਾ ਬਣਾਤਾ ਆ।
ਓਕੇ।
ਤੇ ਫਿਰ ਉਹ ਜਦੋਂ ਹੁਣ ਪ੍ਰੋਪਰ ਜੇ ਤਾਂ ਕੰਮ ਕਰਾਂਗੇ ਫਿਰ ਤਾਂ ਵਧੀਆ ਰਹੂਗਾ। ਜੇ ਇਦਾਂ ਹੀ ਖਿਲਾਰਾ ਪਾ ਕੇ ਵਿੱਚ ਉਦਾਂ ਹੀ ਵੀ ਕੋਈ ਪ੍ਰੋਪਰ ਰੱਖਣਾ ਨਹੀਂ, ਧਿਆਨ ਨਹੀਂ ਰੱਖਣਾ ਕੋਈ ਬਰੀਡ ਦਾ, ਫਿਰ ਨਹੀਂ ਫਾਇਦਾ ਕੋਈ ਵੀ।
ਨਹੀਂ, ਇਨਬਰੀਡਿੰਗ ਜਿੱਥੇ ਹੋਣ ਲੱਗ ਗਈ, ਉੱਥੇ ਡਾਊਨ ਹੀ ਚੱਲਿਆ।
ਡਾਊਨ ਚੱਲੀ ਜਾਣਾ ਕੰਮ, ਹਾਂ। ਫਿਰ ਇਹਨਾਂ ਨੂੰ ਪ੍ਰੋਬਲਮ ਵੀ ਆਉਂਦੀ ਹੈ ਮਹੀਆਂ ਨੂੰ।
ਬਸ ਜੀ, ਬਸ।
ਹਾਂ, ਪ੍ਰੋਬਲਮ ਬਹੁਤ ਆਉਂਦੀ ਆ।
ਬਿਲਕੁਲ ਜੀ, ਬਿਲਕੁਲ। ਹੁਣ ਜਿੱਦਾਂ ਕਿ ਇਹਨਾਂ ਦੀ ਫੈਟ ਫੂਟ ਵੀ ਵਧੀਆ ਹੋਊਗੀ ਫਿਰ?
ਫੈਟ ਚੰਗੀ ਆ, ਫੈਟ ਚੰਗੀ ਇਹਨਾਂ ਦੀ। ਮੈਂ ਕਿਹਾ 7 ਕੁ ਦੇ ਲਾਗੇ ਛਾਗੇ, 7 8 ਵੀ ਹੋ ਸਕਦੀ ਸ਼ਾਇਦ, 7 ਤੱਕ ਹੈਗੀ ਹੈਗੀ ਆ।
ਤਾਜ਼ੀਆਂ ਦੀ?
ਯਾ, ਯਾ।
ਓਕੇ ਜੀ, ਓਕੇ।
ਉਹ ਦੁੱਧ ਚੰਗਾ ਇਹਨਾਂ ਦਾ ਵਧੀਆ, ਮਤਲਬ ਉਦਾਂ ਵੀ ਦੁੱਧ ਸੰਘਣਾ ਆ। ਕਿਉਂਕਿ ਦੁੱਧ ਖੋਏ ਵਾਸਤੇ ਬੰਦੇ ਆਪਣੇ ਦੁੱਧ ਬਾਹਲਾ ਲਈ ਜਾਂਦੇ ਆ।
ਓਕੇ।
ਖੋਆ ਮਾਰਨ ਨੂੰ, ਪਨੀਰ ਬਣਾਉਣ ਨੂੰ ਨਾ।
ਹਾਂਜੀ ਹਾਂਜੀ।
ਹਾਂਜੀ।
ਅੜਬੈੜਪਣਾ ਤਾਂ ਨਹੀਂ ਹੈ ਜੀ?
ਨਹੀਂ, ਜਦੋਂ ਨਵੀਆਂ ਤਾਂ ਕਰਦੀਆਂ, ਐਵੇਂ ਕਹੀਏ, ਜੋ ਨਵੀਆਂ ਝੋਟੀਆਂ ਡਰਦੀਆਂ ਬਹੁਤ ਨਾ।
ਓਕੇ।
ਤੇ ਜਦੋਂ ਫਿਰ ਗਿੱਝ ਜਾਂਦੀਆਂ ਫਿਰ ਠੀਕ ਆ।
ਓਕੇ।
ਹਾਂ, ਪਹਿਲਾਂ ਪਹਿਲਾਂ ਤਾਂ ਕਰਦੀਆਂ ਥੋੜ੍ਹਾ ਜਿਹਾ, ਐਵੇਂ ਕਹੀਏ, ਟੱਪ ਟੁੱਪ ਕਈ ਤਾਂ ਬਹੁਤ ਡਰਾਉਣੀਆਂ ਪੈਂਦੀਆਂ। ਹੁਣ ਚਲੋ ਸਿਸਟਮ ਬਣ ਗਿਆ, ਹੁਣ ਨਹੀਂ ਕੋਈ ਹੈਗਾ ਚੱਕਰ ਇਦਾਂ ਦਾ। ਹੁਣ ਤਾਂ ਇੱਕ ਵਾਰੀ ਮਾੜਾ ਜਿਹਾ ਅੰਦਰ ਵਾੜਤੀ ਆ, ਸਿਸਟਮ ਬੰਨ੍ਹ ਦਈਦਾ ਨਾਲ ਨਾ, ਤੇ ਫਿਰ ਗਿੱਝ ਜਾਂਦੀਆਂ, ਲੱਤਾਂ ਜ਼ਰੂਰ ਬੰਨ੍ਹਣੀਆਂ ਪੈਂਦੀਆਂ ਤੇ ਲੱਤ ਮਾਰਦੀਆਂ।
ਹਾਂਜੀ। ਜੇ ਹੁਣ ਤੁਸੀਂ ਭਾਜੀ ਕਹਿ ਰਹੇ ਆ ਵੀ ਬਰੀਡਿੰਗ ਤੇ ਤੁਸੀਂ ਕੰਮ ਕਰਨਾ ਆ।
ਹਾਂਜੀ।
ਜੇ ਬਾਕੀ ਤੁਹਾਨੂੰ ਵੱਧ ਨੌਲੇਜ ਹੋਊਗੀ।
ਹਾਂਜੀ ਹਾਂਜੀ।
ਤੁਹਾਡਾ ਐਕਸਪੀਰੀਅੰਸ ਥੋੜ੍ਹਾ ਜ਼ਿਆਦਾ। ਜੇ ਮੇਰੀ ਮੰਨੋ, ਜੇ ਨੀਲੀਰਾਵੀ ਤੇ ਬਰੀਡਿੰਗ ਕਰਨੀ ਆ, ਜਿਹੜੀ ਪਾਕਿਸਤਾਨ 'ਚ ਕਰੀਮ ਆ ਹੁਣ ਇਸ ਟਾਈਮ, ਚੰਗੇ ਬਰੀਡਰ ਆ, 35-35 ਕਿਲੋ ਤੱਕ ਵੀ ਚਵਾ।
ਹਾਂਜੀ ਹਾਂਜੀ। ਹਾਂਜੀ। ਹਾਂ, ਹੈਗੇ ਹੈਗੇ ਆ, ਡੋਗਰ ਹੋਣੀਂ ਜਿਹੜੇ ਆ।
ਹਾਂ, ਡੋਗਰ ਹੋਣੀਂ।
ਯਾ, ਯਾ।
ਉਹ ਹੋਰ ਵੀ ਬੜੇ ਆ। ਹਾਂਜੀ। ਉਹਨਾਂ ਨੇ 35-35 ਕਿਲੋ ਤੱਕ ਚਵਾਤਾ।
ਇਦਾਂ ਹੀ ਆ,
ਮਤਲਬ ਬਿਊਟੀ 'ਚ ਵੀ ਮੱਝਾਂ ਹੈਗੀਆਂ।
ਨੰਬਰ 1 ਆ, ਉੱਥੇ ਆ ਕੇ ਖਤਮ ਆ ਕਹਾਣੀ ਬਸ।
ਬਸ।
ਉੱਥੇ ਆ ਕੇ ਐਂਡ ਆ।
ਉਹ ਬੰਦੇ ਕੀ ਆ, ਉਹ ਸਾਂਭ ਗਏ ਉਸ ਟਾਈਮ, ਆਪਣੇ ਵਾਲੀ ਥੋੜ੍ਹੀ ਮੋਹਰਾ 'ਚ ਮਿਕਸ ਹੋ ਗਈ।
ਮਿਕਸ ਹੋ ਗਿਆ, ਫਿਰ ਉਹ ਆਪਣੇ ਬੰਦੇ ਫੋਕਸ ਨਹੀਂ ਨਾ ਕਰਦੇ।
ਹਾਂ ਜੀ, ਹਾਂ।
ਥੋੜ੍ਹੇ ਟਾਈਮ ਲਈ ਸ਼ੌਂਕ ਆ, ਮੁੜ ਕੇ ਉੱਡ ਜਾਂਦੇ ਆ ਨਾ, ਵੀ ਉਹ ਮਤਲਬ ਇਹ ਲੰਮੀਆਂ ਦੌੜਾਂ ਆ ਇਹ।
ਹੁਣ ਸਾਡੇ ਤਾਇਆ ਜੀ ਆ, ਉਹਨਾਂ ਕੋਲ ਇੱਕ ਮੱਝ ਹੁੰਦੀ ਸੀ।
ਇਹ ਇੱਕ ਦਿਨ ਦਾ ਕੰਮ ਨਹੀਂ ਹੈਗਾ ਇਹ। ਜੀ।
ਵੀ ਕਿਸੇ ਕਿਸੇ ਮੱਝ 'ਚ ਇਹੋ ਜਿਹਾ ਗੁਣ ਹੁੰਦਾ ਵੀ ਆਪ ਚੰਗੀ ਆ, ਅੱਗੇ ਕੱਟੀਆਂ ਵੀ ਚੰਗੀ ਦੇ ਰਹੀ ਆ। ਉਹ ਹੁਣ ਕਈ ਚੰਗੀਆਂ ਹੁੰਦੀਆਂ, ਪਰ ਅੱਗੇ ਆਪਣੇ ਉਹਨਾਂ ਦੇ ਜੀਨਸ ਨਹੀਂ ਜਾਂਦੇ। ਮਾੜੀ ਕੱਟੀਆਂ ਦਿੰਦੀਆਂ।
ਏਦਾਂ ਹੀ ਆ।
ਹੁਣ ਸਾਡੇ ਤਾਏ ਉਹਨਾਂ ਕੋਲ ਐਡੀ ਚੰਗੀ ਮੱਝ ਸੀ, ਉਹ ਮਾੜੇ ਝੋਟੇ ਤੋਂ ਲੱਗ ਕੇ ਵੀ ਕੱਟੀਆਂ ਚੰਗੀ ਦਿੰਦੀ ਰਹੀ ਉਹ।
ਵਾਹ ਵਾਹ, ਦੇਖ ਲਓ।
ਉਹਨਾਂ ਨੇ ਦੁੱਧ ਵੀ ਦਿੱਤਾ, ਨਹੀਂ ਮਾੜਾ ਝੋਟਾ ਜਿੱਥੇ ਪੈ ਗਿਆ ਉਹਨੇ ਉਹ ਡਾਊਨ ਆਉਣਾ ਸੀ।
ਡਾਊਨ ਹੋਣਾ ਸੀ, ਏਦਾਂ ਏਦਾਂ ਏਦਾਂ।
ਉਹ ਕੀ ਆ, ਕਹਿੰਦਾ ਰਿਹਾ ਵੀ ਐਂ ਕਰੋ, ਚੰਗਾ ਸੀਮਨ ਲਵਾ ਲਓ ਇਹਦੇ, ਵੀ ਅੱਗੇ ਬਰੀਡ ਤਿਆਰ ਹੋ ਜੂਗੀ।
ਮਾਂ ਵੀ ਅਸਰ ਕਰ ਜਾਂਦੀ ਆ।
ਉਹ ਮੰਨੇ ਨਹੀਂ, ਉਹ ਕਹਿੰਦੇ ਨਹੀਂ, ਝੋਟਾ ਚੰਗਾ ਹੀ ਆ, ਜਿਹੜੇ ਅੱਗੇ ਬੱਚੇ ਚੰਗੇ ਆ ਰਹੇ ਆ।
ਹਾਂ ਹਾਂ ਹਾਂ
ਦੁਬਾਰਾ ਫੇਰ ਉਹੀ ਝੋਟੇ ਤੋਂ ਕਰਾਈ ਗਏ, ਉਹ ਇਨਬਰੀਡਿੰਗ ਹੋ ਗਈ ਅੱਗੇ, ਇਨਬਰੀਡਿੰਗ ਵੀ ਹੋ ਗਈ, ਕਰਾ ਵੀ ਉਹ ਤੋਂ ਲਈ, ਉਹ ਜਮਾਂ ਹੀ ਥੱਲੇ ਡਿੱਗ ਗਿਆ।
ਜਮਾਂ, ਹਾਂ, ਇਹ ਗੱਲ ਸਹੀ ਆ। ਇਹ ਆਪਣੇ ਲੈਕ ਆਫ ਐਜੂਕੇਸ਼ਨ, ਪਹਿਲਾਂ ਉਸ ਚੀਜ਼ ਦੀ ਆਮ ਜਿਹੜੇ ਕਈ ਬੰਦੇ ਨਹੀਂ ਸੀ ਇਸ ਪਰਵਾਹ ਕਰਦੇ ਬਾਹਲੀ।
ਹਾਂ ਜੀ।
ਹੁਣ ਜਿੱਦਾਂ ਕਈ ਸਿਆਣੇ ਘੂਕੀ ਬਜ਼ੁਰਗ ਸੀਗੇ, ਉਹ ਜਿੱਦਾਂ ਹੁਣ ਜਿੱਦਾਂ ਹਿਊਮਨ ਦੇ ਵਿੱਚ ਆ, ਏਦਾਂ ਹੀ ਇੱਧਰ ਸੀ।
ਵਾਹ ਜੀ।
ਮਤਲਬ ਤੁਸੀਂ ਯਕੀਨ ਕਰੋਗੇ ਵੀ ਸਾਡੇ ਜਿਹੜੀਆਂ ਅਮਾਣਾ ਲਾਗੇ ਪਿੰਡ ਆ, ਉੱਥੇ ਗੇਜੂ ਦੋਧੀ ਹੁੰਦਾ ਸੀਗਾ, ਉਹਦੇ ਕੋਲ ਮਾਲੀ ਸਾਡੇ ਮਈਆਂ ਚੋਂ ਗਿਆ ਸੀ ਕੱਟਾ, ਬਹੁਤ ਜਵਾਨ ਮਾਲੀ, ਮੈਨੂੰ ਚੇਤਾ ਆ, ਮੈਂ ਦੇਖਿਆ ਵੀ ਖੁਰਲੀ ਦੇ ਉੱਪਰ ਖੜ੍ਹਾ ਦੂਰੋਂ ਵੀ ਏਦਾਂ ਲੱਗਦਾ ਸੀ ਭਲਵਾਨ ਖੜ੍ਹਾ, ਬਹੁਤ ਤਕੜਾ ਵੀ ਮਾਲੀ ਆ ਨਾ, ਸਿਰੇ ਦਾ। ਸਾਂਭ ਉਹਨੇ ਵੀ ਬੜੀ ਕੀਤੀ। ਜਿਹੜੀਆਂ ਉਹਦੀਆਂ ਕੱਟੀਆਂ ਸੀ, ਉਹ ਵੀ ਬਾਇਓਡਾਟਾ ਪੂਰਾ ਰੱਖਦਾ ਸੀ।
ਹਾਂਜੀ।
ਬਾਪੂ ਨੂੰ ਪੂਰਾ ਬਾਇਓਡਾਟਾ ਪਤਾ ਸੀਗਾ। ਫਿਰ ਉਹਨੇ 7 ਸਾਲਾਂ ਬਾਅਦ ਉਹ ਝੋਟੇ ਨੂੰ ਰਿਟਾਇਰ ਕਰਤਾ।
ਅੱਛਾ ਜੀ।
ਫਿਰ ਲੈ ਗਏ ਆਪਣੇ ਚੂਹੜ ਤੋਂ, ਕਿ ਚੂਹੜ ਦੇ ਮੈਨੂੰ ਲੱਗਦਾ ਬੰਦੇ ਉਹਦੇ ਕੋਲ ਗਏ।
ਅੱਛਾ ਜੀ।
ਉਦੋਂ ਗਾਂਹ ਫਿਰ ਉਹਨਾਂ ਨੇ ਥੋੜ੍ਹੇ ਚਿਰ ਰੱਖਿਆ, ਉਹ ਗਾਂਹ ਫਿਰ ਉਦੋਂ ਹੋਰ ਤਗੜੇ ਘਰੇ ਗਿਆ, ਹਨਾ, ਕਿਉਂਕਿ ਮਾਲੀ ਸਿਰੇ ਦਾ ਸੀ, ਉਹਦੀ ਮਾਂ ਦਾ ਰਿਕਾਰਡ 19 ਕਿਲੋ ਦੁੱਧ ਸੀ, 19 ਤੋਂ 20, ਹਨਾ। ਤੇ ਇਹ ਜ਼ਰੂਰੀ ਆ ਚੀਜ਼, ਜਿਹੜੀ ਮੋਨੀਟਰਿੰਗ ਸਿਸਟਮ ਆ, ਪ੍ਰੋਪਰ ਹੋਣਾ ਚਾਹੀਦਾ।
ਅੱਜ ਦੇ ਟਾਈਮ 'ਚ ਜਿਹੜੀ ਤਰੱਕੀ ਆ ਜੀ ਕਿਸੇ ਵੀ ਫਾਰਮ ਦੀ, ਉਹ ਹੈਗੀ ਮਾਲੀ ਤੇ ਡਿਪੈਂਡ ਆ।
ਮਾਲੀ ਤੇ ਡਿਪੈਂਡ ਹੈ, ਬਿਲਕੁਲ।
ਚਾਹੇ ਆਪਾਂ ਹੁਣ ਇੰਡੀਆ ਚਾਹੇ 4 ਲੱਖ ਰੁਪਈਆ ਲਾ ਕੇ ਇੱਕ ਵਾਰੀ ਮੱਝ ਲਿਆਤੀ, ਜੇ ਉਹਦੇ ਤੇ ਉਹੀ ਕੋਈ ਬੇਕਾਰ ਜਿਹਾ ਮਾਲੀ ਛੱਡੀ ਜਾਣਾ, ਅੱਗੇ ਜਮਾਂ ਹੀ ਕਰੀ ਕਰਨ ਵਾਲਾ ਕੰਮ ਆ।
ਕੋਈ ਫਾਇਦਾ ਨਹੀਂ,
ਚਾਹੇ ਆਪਾਂ ਲੱਖ ਰੁਪਏ ਵਾਲੀ ਜਾਇਜ਼ 15 ਕਿਲੋ ਵਾਲੀ ਲੈ ਆਏ, ਉਹਦੇ ਵਧੀਆ ਸੀਮਨ ਲਵਾਤਾ, ਉਹ ਅੱਗੇ ਤਰੱਕੀ ਦੇ ਰਾਹ ਤੇ ਹੀ ਆ ਬੰਦਾ।
ਦੇਖੋ ਜੀ, ਤੁਹਾਨੂੰ ਪਰਖ ਹੀ ਨਹੀਂ ਹੋਣੀ ਚਾਹੀਦੀ। ਬਾਪੂ ਕਹਿੰਦੇ ਸੀ ਵੀ ਮੈਂ ਬਾਲਮੀਕੀਆਂ ਦੇ ਨਾਂ ਹੁੰਦੇ ਨੇ ਪਿੰਡਾਂ ਦੇ ਵਿੱਚ ਆਮ।
ਹਾਂਜੀ।
ਕੋਈ ਧੰਨਾ, ਕੋਈ ਫਲਾਨਾ, ਕੋਈ ਪ੍ਰੀਤਾ, ਕੋਈ ਨੰਜਾ।
ਹਾਂਜੀ। ਹਾਂਜੀ।
ਤੇ ਬਾਪੂ ਕਹਿੰਦੇ ਵੀ ਜਦੋਂ ਮੈਂ ਵਿਹੜੇ 'ਚ ਸਰਪੰਚ ਸੀਗਾ ਤਾਂ ਮੈਂ ਚਲੋ ਪਹਿਲਾਂ ਤੋਂ ਸਾਰੀ ਜ਼ਿੰਦਗੀ ਮੋਹਰੀ ਰਹੇ ਆ। ਤੇ ਵਿਹੜੇ 'ਚ ਜਾਣਾ ਵੀ ਜਦੋਂ ਝੜੀ ਲੱਗੀ ਆ ਤੇ ਬਾਲਮੀਕੀਆਂ ਦੇ ਘਰਾਂ ਦੇ ਵਿੱਚ ਪੂੜੇ ਪੱਕਣੇ ਆ।
ਅੱਛਾ ਜੀ।
ਇਹਨਾਂ ਨੇ ਪਸ਼ੂਆਂ ਵੱਲ ਧਿਆਨ ਨਹੀਂ ਦੇਣਾ। ਤੇ ਬਾਪੂ ਉਲਟ ਸੀਗੇ।
ਅੱਛਾ।
ਬਾਪੂ ਨੂੰ ਨੌਕਰ ਵੀ ਰੱਬ ਨੇ ਉੱਤੇ ਸਭ ਕੁਝ ਦਿੱਤਾ ਸੀਗਾ, ਪਰ ਬਾਪੂ ਨੇ ਜਾ ਕੇ ਵਿਹੜੇ 'ਚ ਗੇੜਾ ਦੇਣਾ ਤੇ ਜਦੋਂ ਦੇਖਣਾ, "ਓ ਪ੍ਰੀਤਿਆ, ਓਏ ਆਹ ਕੀ ਹੋਇਆ? ਓ ਤੇਰੇ ਆਹ ਡੰਗਰ ਕੱਟੂ ਵੱਛੂ ਮਰ ਜਾਣੇ ਓਏ। ਓ ਸਰਦਾਰਾ, ਤੈਂ ਸਾਡੇ ਤੋਂ ਕੀ ਲੈਣਾ? ਤੂੰ ਆ ਜਾ ਅੰਦਰ, ਦੋ ਘੁੱਟ ਲਾਈਏ।" ਡੈਡੀ ਕਹਿੰਦੇ, "ਨਹੀਂ ਨਹੀਂ, ਇਹਨੂੰ ਅੰਦਰ ਕਰ।" ਉਹਨਾਂ ਨਹੀਂ ਮੰਨਣਾ। ਡੈਡੀ ਨੇ ਉਹ ਕੱਟੀ ਵੱਛੀ ਦੇਖ ਕੇ ਵਿੱਚੋਂ ਕੋਈ ਚੰਗੀ ਪਰਖ ਵਾਲੀ ਨਾ, ਧੰਨੇ ਕੋਲੋਂ ਵੱਛੀ ਲਈ।
ਅੱਛਾ ਜੀ।
ਉਹ ਮਰਨ ਵਾਲੀ। ਹੁਣ ਧੰਨੇ ਵਾਲੀ ਗੱਲ ਤੁਹਾਨੂੰ ਦੱਸਣ ਲੱਗਾ ਮੈਂ।
ਹਾਂਜੀ, ਹਾਂਜੀ।
ਬੜਾ ਡੈਡੀ ਦੀ ਗੱਲ ਮਸ਼ਹੂਰ ਹੋਈ ਹੋਈ ਪਿੰਡਾਂ 'ਚ ਲਾਗੇ। ਤੇ ਧੰਨੇ ਲਈ ਵੱਛੀ। ਝੜੀ ਦਾ ਟਾਈਮ ਤਾਂ ਕਹਿੰਦਾ ਵੀ ਸਰਦਾਰਾ ਦੋ ਪੈਗ ਲਾਈਏ। ਡੈਡੀ ਕਹਿੰਦੇ, "ਨਹੀਂ ਧੰਨਿਆ, ਤੁਹਾਡਾ ਟਾਈਮ ਪੈਗ ਦਾ, ਮੇਰਾ ਟਾਈਮ ਹੈ ਮਾਲ ਡੰਗਰ ਸਾਂਭਣ ਦਾ।"
ਅੱਛਾ ਜੀ।
ਵੀ ਖੂਹ ਤੇ ਮਈਆਂ ਵਿੱਚ ਜਾ ਕੇ ਦੇਖਣਾ, ਇਹ ਤੁਹਾਡਾ ਕੰਮ ਉਲਟ ਆ।
ਇਹ ਤੁਹਾਡਾ ਅਸਲ 'ਚ ਏਦਾਂ ਹੋਣੀ ਚਾਹੀਦੀ ਐ ਵੀ ਜਦੋਂ ਝੜੀ ਲੱਗੀ ਆ ਤੇ ਦਿਨ ਰਾਤ ਇੱਕ ਕਰਕੇ ਪੱਠਾ ਪਾਓ ਤੇ ਪਸ਼ੂ ਨੂੰ ਅੰਦਰ ਟਾਈਮ ਨਾਲ ਕਰੋ।
ਹਾਂ ਜੀ।
ਤੇ ਉਹਨਾਂ ਦਾ ਕੰਮ <laughs> ਉਹ ਨਹੀਂ ਸਮਝਦੇ ਸੀ ਇਸ ਗੱਲ ਨੂੰ। ਉਹ ਕਹਿੰਦੇ ਡੈਡੀ ਉਹਨਾਂ ਦੇਖ ਲਿਆ ਵੀ ਇਹ ਜੱਟ ਨੇ ਕੁੰਡੀ ਅਡਾ ਲੈਣੀ ਆ। ਹਾਂਜੀ। ਉਹ ਸੀਗੀ ਤਾਂ ਮਰਨ ਵਾਲੀ, ਸਹਿਕਦੀ ਸੀ। ਹਾਂਜੀ। ਡੈਡੀ ਕਹਿੰਦੇ, "ਜਾਓ ਕਾਕਾ ਟੋਕਰਾ ਲੈ ਆ, ਇਹ ਮੰਨ ਤਾਂ ਜਾਣਾ ਹੀ ਆ, ਪੈਸੇ ਹੁਣ ਚੰਗੇ ਮੰਗਣੇ ਆ, ਰਾਈਟ?" ਹਾਂ। ਕਹਿੰਦੇ 25 ਰੁਪਈਏ ਮੰਗੇ। ਅੱਛਾ ਜੀ। ਬਲਕਿ ਉਹ ਆਖਰੀ ਸਾਹਵਾਂ ਤੇ ਸੀਗੀ। ਅੱਛਾ ਜੀ। ਕਹਿੰਦੇ, "ਜਾ ਸਰਦਾਰਾ, ਵੀ ਜੇ ਤੂੰ ਨਹੀਂ ਹਟਦਾ ਤੇ ਏਦਾਂ ਕਰ, ਤੂੰ ਰੁਪਈਏ 25 ਦੇ, ਸਾਡਾ ਤਾਂ ਦਿਨ ਬਣਨ। ਜੇ ਵੀ ਅਸੀਂ ਤਾਂ ਪੈਗ ਸ਼ੈਗ ਲਾਈਏ।" ਉਹਨਾਂ ਦਿਨਾਂ 'ਚ 25 ਰੁਪਈਏ ਡੈਡੀ ਕਹਿੰਦੇ ਬਹੁਤ ਕੁਝ ਆ ਜਾਂਦਾ ਸੀਗਾ।
ਅੱਛਾ ਜੀ।
ਡੈਡੀ ਕਹਿੰਦੇ ਵੀ ਮੈਂ ਕਿਹਾ ਵੀ ਕੋਈ ਗੱਲ ਨਹੀਂ, ਵੀ ਮੇਰੇ ਕੋਲ 25 ਉਸ ਟਾਈਮ ਤਾਂ ਰਾਈਟ ਵੀ ਨਹੀਂ ਸੀਗੇ। ਹਾਂ। ਥੋੜ੍ਹੇ ਪੈਸੇ ਸੀ। ਮੈਂ ਕਿਹਾ, "ਜਾ ਕਾਕਾ ਘਰੋਂ ਜਾ ਕੇ ਪੈਸੇ ਫੜ ਕੇ ਲਿਆ। ਹਾਂ ਜੀ। ਤੇ ਮੈਂ ਟੋਕਰੀ ਹੁਣੇ ਟੋਕਰੇ ਪਾ ਲੈਣੀ ਆ।" ਡੈਡੀ ਕਹਿੰਦੇ ਉਹ ਟੋਕਰੇ ਪਾ ਕੇ ਵੱਛੀ ਲੈ ਗਏ।
ਅੱਛਾ ਜੀ।
ਕਹਿੰਦੇ ਵੀ ਜੱਟ ਨੂੰ ਪਤਾ ਨਹੀਂ ਕੀ ਹੋ ਗਿਆ, ਹੱਸਣ ਵਾਲਮੀਕੀਏ, ਵੀ ਜੱਟ ਨੂੰ ਪਤਾ ਨਹੀਂ ਕੀ ਹੋ ਗਿਆ ਵੀ ਲੈ ਬਈ ਵੱਛੀ ਤਾਂ ਇਹ ਗਈ ਆ, ਵੀ ਆਪਾਂ ਤਾਂ ਪੈਸੇ ਵੱਟ ਲਏ ਤੇ ਜਾਂਦਿਆਂ ਮਰ ਜਾਣੀ ਆ।
ਹਾਂ ਜੀ।
ਹੁਣ ਜਿਹਦੀ ਸੇਵਾ, ਜਿਹਦੀ ਲਗਨ ਸੀਗੀ।
ਹਾਂ ਜੀ, ਹਾਂ।
ਬੋਰੀਆਂ 'ਚ ਲਪੇਟ ਕੇ ਕਹਿੰਦੇ ਖੂਹ ਤੇ ਲੈ ਗਏ ਤੇ ਡਾਕਟਰ ਸੱਦਿਆ, ਟੀਕੇ ਟੂਕੇ ਲਵਾਏ ਤੇ ਉਹਨੂੰ ਗੁੜ ਗਾੜ ਦੇ ਕੇ ਜੋ ਵੀ ਹੌਲੀ ਹੌਲੀ ਕਰਕੇ ਉਹਨੂੰ ਪੈਰਾਂ ਤੇ ਕਰ ਲਿਆ।
ਅੱਛਾ ਜੀ।
ਉਹ ਐਸੀ ਵੱਛੀ ਬਣੀ, ਐਡਾ ਕਾਠ ਉਹਨੇ ਕੀਤਾ। ਧੰਨੇ ਵਾਲੀ ਗਾਂ, ਹੁਣ ਕਾਹਲਵੀਂ ਸੰਤ ਆ, ਉਹ ਵੀ ਵੱਛੀ ਲੱਗਿਆ ਸੀ ਉਹਦੀ। ਉਹਨੇ ਪਹਿਲੇ ਸੂਏ ਦੋ ਵੱਛੀਆਂ ਦਿੱਤੀਆਂ।
ਅੱਛਾ ਜੀ।
ਜਦੋਂ ਸੂਈ ਉਹ ਐਡੀ ਗਾਂ ਬਣੀ, ਧੰਨਾ ਧੰਨਾ ਹੋ ਗਈ। ਤੇ ਉਹ ਧੰਨੇ ਵਾਲੀ ਗਾਂ ਨੇ ਦੋ ਵੱਛੀਆਂ ਦਿੱਤੀਆਂ ਤੇ 35 ਕਿਲੋ ਦੁੱਧ ਦਿੱਤਾ ਦਿਹਾੜੀ ਦਾ। ਵਾਹ। ਅੱਜ ਤੋਂ ਮੇਰੇ ਹਿਸਾਬ ਨਾਲ ਇਹ ਗੱਲ ਆ 88 ਦੀ।
ਵਾਹ ਜੀ।
88 ਦੀ ਗੱਲ ਆ। ਹਾਂਜੀ, ਉਹ ਫਿਰ ਕਾਹਲਵਾਂ ਵਾਲੇ ਸੰਤ ਆ ਬੜੇ ਮਸ਼ਹੂਰ।
ਹਾਂਜੀ।
ਤੇ ਉਹ ਫਿਰ ਮਹਾਰਾਜ ਨੂੰ ਉੱਥੇ ਪਤਾ ਲੱਗਾ, ਉਹਨਾਂ ਟਾਈਮਾਂ 'ਚ ਫੋਨ ਨਹੀਂ ਸੀ ਨਾ ਹੁੰਦੇ ਏਦਾਂ। ਤੇ ਡੈਡੀ ਜੀ ਜਾਂਦੇ ਸੀ ਸੇਵਾ ਕਰਨ, ਸਾਰੇ ਲਾਗੇ ਪਿੰਡਾਂ 'ਚ ਨਾਂ ਸੀਗਾ। ਤੇ ਉਹ ਕਿਸੇ ਨੇ ਦੱਸਿਆ ਵੀ ਤੁਹਾਡੇ ਸੇਵਕ ਕੋਲ, ਸਹਿਮ ਵਾਲੇ ਸਰਪੰਚ ਕੋਲ ਵੀ ਕਹਿੰਦੇ ਗਾਂ ਨੇ ਦੋ ਵੱਛੀਆਂ ਦਿੱਤੀਆਂ। ਕਹਿੰਦੇ ਨਹੀਂ ਨਹੀਂ, ਲੋਕ ਕਹਿੰਦੇ ਇਹ ਝੂਠ ਆ। ਪਹਿਲਾਂ ਤਾਂ ਲੋਕ ਕਹਿੰਦੇ ਇਸੇ ਚੀਜ਼ ਨੂੰ ਦੇਖਣ ਆਉਣ ਲੱਗ ਪਏ।
ਹਾਂਜੀ, ਹਾਂਜੀ।
ਟਾਂਗਿਆਂ ਸਾਈਕਲਾਂ ਦੇ ਜੋ ਵੀ ਸੀਗਾ ਸਿਸਟਮ ਉਦੋਂ, ਹਨਾ। ਤੇ ਕਹਿੰਦੇ ਮੁੜ ਕੇ ਉਹ ਸੰਤ ਜਦੋਂ ਜੀਪ ਲੈ ਕੇ ਆਏ, ਮੈਨੂੰ ਇੰਨਾ ਕੁ ਚੇਤਾ, ਮੈਂ ਛੋਟਾ ਜਿਹਾ ਸੀਗਾ, ਤੇ ਸੰਤ ਆਏ ਉੱਥੇ ਖੂਹ ਤੇ, ਚਾਹ ਪਾਣੀ ਬਣਾਇਆ ਸਾਰੇ, ਕੋਈ ਮੇਲਾ ਤਾਂ ਲੱਗਾ ਰਹਿੰਦਾ ਸੀ, ਰਹਿਣਾ ਬਹੁਤ ਵੱਡਾ ਸੀ।
ਹਾਂਜੀ, ਹਾਂਜੀ।
ਤੇ ਕਹਿੰਦੇ ਵੀ ਇੱਕ ਗੱਲ ਹੈ ਵੀ ਨਿਰਮਲ ਸਿਆਂ, ਵੀ ਮੈਨੂੰ ਇੱਕ ਵੱਛੀ ਦੇ ਦੇ।
ਅੱਛਾ।
ਕਹਿੰਦੇ ਕੋਈ ਗੱਲ ਨਹੀਂ ਮਹਾਰਾਜ ਜੀ, ਵੀ ਤੁਸੀਂ ਜਿੱਦਾਂ ਕਹੋ। ਇੱਕ ਵੱਛੀ ਫਿਰ ਸੰਤ ਧੱਕੇ ਨਾਲ ਕਹਿ ਕੇ ਲੈ ਗਏ। ਉਹ ਮਹਾਰਾਜ ਮੋੜ ਨਹੀਂ ਸਕੇ ਜਿੱਦਾਂ ਡੈਡੀ ਕਹਿੰਦੇ ਵੀ ਤੁਹਾਨੂੰ ਮੋੜ ਨਹੀਂ ਸਕਦਾ ਮੈਂ, ਹਨਾ। ਉਹ ਦੇਖ ਲਓ ਵੀ ਉਸ ਗਾਂ ਨੇ ਐਡਾ ਭਾਗ ਲਾਏ ਵੀ ਉਹ ਜਲੰਧਰ ਦੇ ਲਾਲੇ ਡੈਡੀ ਕਹਿੰਦੇ ਲੈ ਗਏ। ਉਸ ਟਾਈਮ ਮੈਂ ਇੱਕ ਗਾਂ ਨੂੰ, ਇੱਕ ਵਹਿੜ ਨੂੰ ਵੇਚ ਕੇ ਤੇ ਖੇਤ ਜ਼ਮੀਨ ਦਾ ਲਿਆ ਸੀ।
ਵਾਹ ਜੀ ਵਾਹ।
ਇੱਕ ਖੇਤ ਜ਼ਮੀਨ ਦਾ ਲਿਆ ਸੀ ਪੂਰਾ। ਰੋੜਿਆਂ ਕੋਲੋਂ ਕਹਿੰਦੇ ਬਿਆਨਾ ਕੀਤਾ ਸੀ, ਉਹ ਇੱਕ ਖੇਤ ਦਾ ਬਿਆਨਾ ਕਰਕੇ 3.25 ਖੇਤ ਮੈਂ ਰੋੜਿਆਂ ਤੋਂ ਹੋਰ ਲਏ।
ਵਾਹ ਜੀ।
ਐਡੀ ਕਰਮ ਵਾਲੀ ਗਾਂ ਸੀ ਉਹ। ਜਲੰਧਰ ਦੇ ਬੰਦੇ ਮਗਰ ਪੈ ਕੇ ਲੈ ਗਏ। ਉਹਨਾਂ ਟਾਈਮਾਂ 'ਚ 32,000 ਦੀ ਉਹ ਗਾਂ ਗਈ ਸੀ।
ਫੇਰ ਜੀ।
ਤੁਸੀਂ ਹਿਸਾਬ ਲਾ ਲਓ। <laughs> ਸੋ ਇਹ ਗੱਲ ਆ ਵੀ ਜੇ ਬਰੀਡ ਦਾ ਤੁਹਾਨੂੰ ਨੌਲੇਜ ਆ, ਸਾਂਭ ਆ, ਸਭ ਤੋਂ ਵੱਡੀ ਗੱਲ ਆ, ਸਾਂਭ ਬਹੁਤ ਜ਼ਰੂਰੀ ਆ। ਘਰ ਲੁਟਾਉਣੇ ਪੈਂਦੇ ਆ, ਏਡੇ ਏਡੇ ਮਾਲ ਹਾਥੀ ਪਾਲਣੇ ਜਿਹੜੇ ਆ, ਇਹ ਮਿਣ ਗਿਣ ਕੇ ਥੋੜ੍ਹਾ ਕੰਮ ਹੁੰਦੇ ਆ। ਵੀ ਹੁਣ ਜੇ ਕਹੀਏ ਵੀ ਇੱਥੇ ਕਨੇਡਾ 'ਚ ਬੈਠੇ ਆ ਵੀ ਆਪਾਂ ਤਾਂ ਕਿੰਨੀ ਕਮਾਈ ਆ, ਵੀ ਦੁੱਧ ਕਿੰਨੇ ਦਾ ਵੇਚਦੇ ਆ ਤੁਸੀਂ, ਜਾਂ ਤੁਹਾਨੂੰ ਕੀ ਆਉਂਦਾ ਕੀ ਜਾਂਦਾ। ਇਹ ਤਾਂ ਏਡੇ ਏਡੇ ਵੱਡੇ ਆ ਜਿਹੜੇ ਵੈਗਨ ਖੜ੍ਹੇ ਆ, ਇਹ ਭਰ ਲਓ ਤੇ ਜਿੱਦਾਂ ਜਿੰਨਾ ਖਾਂਦੇ ਡੈਡੀ ਕਹਿੰਦੇ ਓਨਾ ਪਾਈ ਚੱਲੋ। ਤੇ ਜਦੋਂ ਪਰਮਾਤਮਾ ਤੁਹਾਡੇ ਤੇ ਦਿਆਲ ਹੋਣਾ ਆ, ਬਰੀਡ ਤੇ ਤੁਸੀਂ ਕੰਮ ਕਰਨਾ, ਆਪਣੇ ਆਪ ਹੀ ਨਦੀਆਂ ਚੱਲ ਪੈਣੀਆਂ।
ਬੇਜ਼ੁਬਾਨ ਚੀਜ਼ ਆ ਜੀ, ਇਹਦੀ ਜਿੰਨੀ ਸੇਵਾ ਕਰ ਲੂੰਗੇ, ਉਹ ਤੋਂ ਵੱਧੇ
ਬਸ ਬਸ, ਆਪਣੇ ਆਪ।
ਵਾਹ ਜੀ ਵਾਹ। ਤੇ ਹੁਣ ਮਤਲਬ ਹੌਲੀ ਹੌਲੀ ਵਧਾਉਣ ਤੇ ਆ ਤੁਸੀਂ?
ਹਾਂਜੀ, ਹਾਂਜੀ।
ਵੀ ਹੋਰ ਵਧਾਉਣਾ ਇਹ?
ਬਸ ਬਸ ਇੱਧਰ ਹੀ, ਹਾਂਜੀ, ਐਗਰੀਕਲਚਰ ਵਾਲੇ ਪਾਸੇ ਸਾਡਾ ਪੂਰਾ ਧਿਆਨ ਆ।
ਓਕੇ।
ਅਸੀਂ ਤਾਂ ਹੀ ਇੱਥੇ ਕਾਫੀ ਜ਼ਮੀਨ ਇੱਥੇ ਇਕੱਠੀ ਬਣਾਈ ਆ ਹੁਣ। ਹੋਰ ਵੀ ਗਾਂਹ ਤੋਂ ਗਾਂਹ ਅਸੀਂ, ਸਾਡਾ ਪਲਾਨ ਇਹੀ ਆ ਬਸ ਵੀ ਮਹਾਰਾਜ ਕਿਰਪਾ ਕਰੇ ਤੇ ਇਹਨੂੰ ਆਪਣਾ ਆਪ ਚੀਜ਼ ਦੇ ਵਿੱਚ ਜਾਂ ਚੀਜ਼ ਪਲਾਂਟ ਵਗੈਰਾ ਸਾਰਾ ਸਿਸਟਮ ਸੈੱਟ ਕਰਾਂਗੇ ਹੌਲੀ ਨਾ।
ਓਕੇ ਜੀ, ਓਕੇ।
ਹਾਂ, ਵੀ ਆਹ ਤਾਂ ਹਲੇ ਸਿਰਫ ਹੌਬੀ ਸਟਾਈਲ ਸ਼ੁਰੂ ਹੋਇਆ ਹਲੇ।
ਹਾਂਜੀ।
ਇਹ ਤਾਂ ਸਿਰਫ ਇੱਕ ਸੈਂਪਲ ਆ ਜੇ, ਬਾਕੀ ਬਾਬੇ ਨਾਨਕ ਨੂੰ ਪਤਾ ਹੋਊਗਾ।
ਨਹੀਂ ਨਹੀਂ, ਕਰੂ ਜੀ,
ਤੇ ਸਾਡੀ ਸੋਚ ਕੁਝ ਹੋਰ ਆ ਵੀ ਅਸੀਂ ਇਹਨੂੰ ਇੱਕ ਫੈਕਟਰੀ ਦਾ ਰੂਪ ਦੇਣਾ ਚਾਹੁੰਦੇ ਆ।
ਵੀ ਆਪਣਾ ਪ੍ਰੋਡਕਟ ਤਿਆਰ ਕਰਕੇ, ਆਪ ਪ੍ਰੋਸੈਸ ਕਰਕੇ।
ਸਾਰਾ ਕੁਝ ਹੀ, ਘੇ ਸਾਰਾ ਸ਼ੁੱਧ।
ਹਾਂਜੀ।
ਰੇਟ 'ਚ ਕੋਈ ਕੰਪਰੋਮਾਈਜ਼ ਨਹੀਂ, ਕੋਈ ਵਿੱਚ ਮਿਕਸ ਨਹੀਂ, ਕੋਈ ਕੁਝ ਨਹੀਂ।
ਵਾਹ ਜੀ।
ਹਾਂ, ਮਤਲਬ ਦੁੱਧ ਤੋਂ ਲੈ ਕੇ ਜਿੰਨੇ ਪ੍ਰੋਡਕਟ ਬਣਦੇ ਆ, ਉਹ ਸਾਡੀ ਇਹ ਸੋਚ ਆ, ਮਹਾਰਾਜ ਕਿਰਪਾ ਕਰੇ ਬਈ ਅਸੀਂ ਇਸ ਸਟੈਪ ਦੇ ਵਿੱਚ ਪੂਰਾ ਇਨਵੈਸਟ ਕਰਨਾ।
ਹਾਂਜੀ। ਹਾਂਜੀ ਹਾਂਜੀ। ਵਾਹ ਜੀ।
ਤੇ ਹੋਊਗਾ ਹਰ ਚੀਜ਼ ਸ਼ੁੱਧ ਪੂਰੀ। ਇਹ ਨਹੀਂ ਕਿ ਜਿੱਦਾਂ ਕੋਈ ਵੱਡੇ ਬ੍ਰਾਂਡ ਬਣ ਗਏ ਆ ਤਾਂ ਉਹਦੇ ਵਿੱਚ ਮਿਕਸਰ ਬਣਾ ਕੇ ਤੁਸੀਂ ਇੰਨੇ ਮਿਲੀਅਨ ਹੋਰ ਬਣਾ ਲਓ ਫਲਾਨਾ, ਉਹ ਨਹੀਂ। ਗੁਰੂ ਨਾਨਕ ਜਦੋਂ ਵਧਾਉਣ ਤੇ ਆਉਂਦਾ, ਉਹਨੇ ਆਪਣੇ ਆਪ ਹੀ ਵਧਾ ਦੇਣਾ, ਪਰ ਸਹੀ ਚੀਜ਼ ਦਿਓ ਪਬਲਿਕ ਨੂੰ ਬਾਹਰ, ਹਨਾ। ਹੁਣ ਆਹ ਸਾਡਾ ਦੁੱਧ ਸਹੀ ਹੈ ਕਰਕੇ ਸਾਡੇ ਕੋਲ ਦੁੱਧ ਖੜਦਾ ਨਹੀਂ, ਸਾਡੇ ਕੋਲ ਦੁੱਧ ਸ਼ੋਰਟ ਹੁੰਦਾ ਆ।
ਫੇਰ
ਕਿਉਂਕਿ ਅਸੀਂ ਕੋਈ ਇਹਦੇ ਵਿੱਚ ਕੋਈ ਨਾ ਮਲਾਈ ਲਾਈ ਦੀ ਉੱਪਰੋਂ ਨਾ ਕੁਛ ਨਾ।
ਹਾਂਜੀ ਹਾਂਜੀ।
ਹਾਂ, ਸਾਰਾ ਮਤਲਬ ਪੂਰਾ ਨੈਚੁਰਲ ਰੱਖਿਆ ਹੋਇਆ ਕੰਮ।
ਓਕੇ ਜੀ, ਓਕੇ। ਮਤਲਬ ਕੋਈ ਵੀ ਆ ਕੇ ਲਿਜਾ ਸਕਦਾ ਤੁਹਾਡੇ ਤੋਂ?
ਹਾਂਜੀ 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 ਹਾਂਜੀ।
ਓਕੇ ਜੀ, ਓਕੇ। ਬਾਕੀ ਧੰਨਵਾਦ ਵੀਡੀਓ ਦੇਖਣ ਲਈ, ਤੇ ਸਬਸਕ੍ਰਾਈਬ ਤੇ ਫੋਲੋ ਜਰੂਰ ਕਰਿਆ ਕਰੋ ਜੇ ਵਧੀਆ ਲੱਗਦੀ ਆ, ਹੱਲਾਸ਼ੇਰੀ ਮਿਲਦੀ ਆ, ਫਿਰ ਹੋਰ ਵੀਡੀਓ ਬੰਦਾ ਬਣਾਊਗਾ। ਹੋਰ ਅਮੈਰੀਕਾ ਅਮੂਰੀਕਾ ਗੇੜਾ ਕੱਢੂਗੇ, ਉੱਧਰ ਜ਼ਿਆਦਾ ਵੱਡੇ ਫਾਰਮ ਆ। ਧੰਨਵਾਦ ਵੀਡੀਓ ਦੇਖਣ ਲਈ, ਸਤਿ ਸ੍ਰੀ ਅਕਾਲ ਜੀ।